ਪੰਥ ਦਾ ਹੁਕਮ ਵਜਾ ਕੇ ਸਤਿਗੁਰੂ ਗੜ੍ਹੀ ਚੋਂ ਲੱਗੇ ਨੇ ਨਿਕਲਣ। ਨਾਲ ਤਿੰਨ ਸਿੰਘ ਚੱਲੇ ਨੇ ਸਾਧ ਸੰਗਤ ਜੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਤੇ ਉੱਥੇ ਇੱਕ ਲਿਖਾਰੀ ਨੇ ਬਹੁਤ ਸੋਹਣੀਆਂ ਸਤਰਾਂ ਲਿਖੀਆਂ ਨੇ। ਬੱਦਲਾਂ 'ਚ ਬਿਜਲੀ ਚਮਕਾਂ ਸੀ ਮਾਰਦੀ, ਹੋਈ ਰੁਸ਼ਨਾਈ ਸੁਨਹਿਰੀ ਜਿਹੀ ਤਾਰ ਦੀ। ਕਹਿੰਦੇ ਬੱਦਲਾਂ ਦੇ ਵਿੱਚ ਜਿਹੜੀ ਬਿਜਲੀ ਸੀ ਉਹ ਚਮਕ ਰਹੀ ਸੀ, ਤੇ ਜਦੋਂ ਉਹਦੀ ਚਮਕ ਨਾਲ ਉਹ ਸੁਨਹਿਰੀ ਜਿਹੀ ਤਾਰ ਦੀ ਰੌਸ਼ਨੀ ਹੋਈ ਨਾ, ਤੇ ਕੀ ਵੇਂਹਦੇ ਨੇ ਸਤਿਗੁਰ, ਦਇਆ ਸਿੰਘ ਵੱਲ ਨਿਗਾਹ ਪਈ ਜਾ ਦਾਤਾਰ ਦੀ, ਉਹ ਗੋਦ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਜਦੋਂ ਸਤਿਗੁਰਾਂ ਨੇ ਵੇਖਿਆ, ਰੌਸ਼ਨੀ ਹੋਈ, ਸਤਿਗੁਰਾਂ ਨੇ ਵੇਖਿਆ ਨਾ, ਤੇ ਭਾਈ ਦਇਆ ਸਿੰਘ ਜੁਝਾਰ ਦੀ ਲਾਸ਼ ਲੈ ਕੇ, ਸਰੀਰ ਨੂੰ ਲੈ ਕੇ ਗੋਦ ਵਿੱਚ ਰੱਖ ਕੇ ਬੈਠਾ ਹੈ। ਭਾਈ ਦਇਆ ਸਿੰਘ ਕੀ ਕਹਿੰਦੇ, ਜੀ ਕਰੇ ਇੱਥੇ ਕੁਝ ਪਿਆਰ ਜਤਲਾ ਦਿਆਂ, ਪੱਗ ਲਾਹ ਕੇ ਸਿਰ ਦੇ ਦੋ ਟੋਟਕੇ ਬਣਾ ਦਿਆਂ। ਕਹਿਣ ਲੱਗਾ, ਸਤਿਗੁਰੂ ਮੈਂ ਆਪਣੀ ਪੱਗ ਲਾਹ ਕੇ ਮੇਰਾ ਜੀ ਕਰਦਾ ਮੈਂ ਇਹਦੇ ਦੋ ਟੋਟੇ ਕਰ ਲਵਾਂ, ਤੇ ਇੱਥੇ ਮੈਂ ਥੋੜ੍ਹਾ ਜਿਹਾ ਪਿਆਰ ਜਤਲਾ ਦਿਆਂ। ਸਤਿਗੁਰੂ ਕਹਿੰਦੇ, ਨਿਭਾਈ ਦੀ ਜੋ ਆਖਰੀ ਉਹ ਰਸਮ ਨਿਭਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਕਹਿਣ ਲੱਗਾ, ਸਤਿਗੁਰੂ ਜਿਹੜੀ ਆਖਰੀ ਰਸਮ ਨਿਭਾਈ ਦੀ ਏ ਮੈਂ ਉਹ ਨਿਭਾ ਦੇਵਾਂ, ਮੈਂ ਆਪਣੇ ਪੱਗ ਜਿਹੜੀ ਹੈ ਸਿਰ ਦੀ ਇਹਦੀ ਲਾਹ ਕੇ ਇਹਦੇ ਦੋ ਟੋਟੇ ਕਰਕੇ ਇਹਨਾਂ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਸਤਿਗੁਰੂ ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨਾਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਕਹਿੰਦਾ ਸਤਿਗੁਰੂ ਭਾਵੇਂ ਗਰੀਬ ਤੋਂ ਗਰੀਬ ਕਿਸੇ ਦੇ ਪੁੱਤਰ ਮਰ ਜਾਵੇ ਨਾ, ਤੇ ਉਹਦਾ ਪੁੱਤਰ ਵੀ ਕਦੇ ਕਹਿੰਦੇ ਕਫਨ ਤੋਂ ਬਗੈਰ ਨਹੀਂ ਗਿਆ। ਕਹਿਣ ਲੱਗਾ, ਸਤਿਗੁਰੂ ਮੈਂ ਇਹ ਪੱਗ ਲਾਹ ਕੇ ਦੋ ਟੋਟੇ ਕਰਕੇ ਇਹਨਾਂ ਦੇ ਸਰੀਰਾਂ ਉੱਤੇ ਪਾ ਦਿਆਂ। ਕਹਿੰਦਾ ਜੀ ਕਰੇ ਇੱਥੇ ਕੁਝ ਪਿਆਰ ਜਤਲਾ ਦਿਆਂ, ਪੱਗ ਲਾਹ ਕੇ ਸਿਰ ਦੇ ਦੋ ਟੋਟਕੇ ਬਣਾ ਦਿਆਂ, ਨਿਭਾਈ ਦੀ ਜੋ ਆਖਰੀ ਉਹ ਰਸਮ ਨਿਭਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨਾਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਕਲਗੀ ਵਾਲਿਆ ਓਏ ਸੁਨਹਿਰੀ ਬਾਜਾਂ ਵਾਲਿਆ, ਜਿਹੜੇ ਪੁੱਤਰਾਂ ਨੂੰ ਸੀ ਤੂੰ ਬੜੇ ਲਾਡਾਂ ਨਾਲ ਪਾਲਿਆ, ਲਾਸ਼ ਤੱਕ ਕੇ ਜੁਝਾਰ ਦੀ ਤੂੰ ਚੁੱਕ ਕੇ ਕਲੇਜੇ ਨਾਲ ਕਿਉਂ ਨਹੀਂ ਲਾ ਲਿਆ? ਕਹਿਣ ਲੱਗਾ, ਸਤਿਗੁਰੂ ਤੁਸੀਂ ਆਪਣੇ ਬੱਚਿਆਂ ਨੂੰ ਬੜੇ ਲਾਡਾਂ ਪਿਆਰਾਂ ਨਾਲ ਪਾਲਿਆ। ਕਹਿੰਦਾ ਤੁਹਾਡੇ ਦਿਲ ਨੂੰ ਖਿੱਚ ਨਹੀਂ ਪਈ ਕਿ ਤੁਸੀਂ ਲਾਸ਼ ਵੇਖ ਕੇ ਜੁਝਾਰ ਦੀ ਤੇ ਉਹਨੂੰ ਚੁੱਕ ਕੇ ਆਪਣੇ ਕਲੇਜੇ ਨਾਲ ਲਾ ਲਓ? ਲੱਗਿਆ ਤੂੰ ਫਿਰੇ ਦਾਤਾ ਪਿੱਛੇ ਕਿਹੜੀ ਗੱਲ ਦੇ, ਓਏ ਬੱਚਿਆਂ ਦੀ ਪੀੜ ਤੇ ਪਖੇਰੂ ਵੀ ਨਹੀਂ ਝੱਲਦੇ। ਕਹਿਣ ਲੱਗੇ, ਸਤਿਗੁਰੂ ਤੁਸੀਂ ਕਿਹੜੀ ਗੱਲ ਪਿੱਛੇ ਲੱਗੇ ਫਿਰਦੇ ਹੋ? ਬੱਚਿਆਂ ਦੀ ਪੀੜ ਤੇ ਪੰਛੀ ਵੀ ਨਹੀਂ ਝੱਲਦੇ, ਪਖੇਰੂ ਵੀ ਨਹੀਂ ਝੱਲਦੇ। ਤੇ ਅੱਗੋਂ ਫਿਰ ਗੁਰੂ ਸਾਹਿਬ ਜਵਾਬ ਦਿੰਦੇ ਨੇ ਸਾਧ ਸੰਗਤ ਜੀ, ਅੱਗੋਂ ਸੰਨ ਬੋਲੇ ਦਸ਼ਮੇਸ਼ ਲਲਕਾਰ ਕੇ, ਓਏ ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਕਹਿਣ ਲੱਗੇ ਦਸ਼ਮੇਸ਼ ਪਿਤਾ, ਕਹਿਣ ਲੱਗੇ ਓਏ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ ਤੂੰ ਕੀ ਲੈਣਾ? ਅੱਗੋਂ ਸੰਨ ਬੋਲੇ ਦਸ਼ਮੇਸ਼ ਲਲਕਾਰ ਕੇ, ਓਏ ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਸਤਿਗੁਰੂ ਕਹਿੰਦੇ ਤੂੰ ਮੇਰੇ ਬੱਚੇ ਨਾ ਦੇਖ, ਤੂੰ ਮੈਦਾਨ 'ਚ ਝਾਤੀ ਮਾਰ ਤੇ ਸਿੰਘ ਵੀ ਵੇਖ ਕਿੰਨੇ ਸ਼ਹੀਦ ਹੋਏ ਪਏ ਨੇ। ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਬਿਨਾਂ ਤਨਖਾਹਾਂ ਜੋ ਰਹੇ ਮੇਰੇ ਨਾਲ ਨੇ। ਕਹਿਣ ਲੱਗੇ ਔਖ ਸੌਖ ਦੇ ਵਿੱਚ ਇਹ ਮੇਰੇ ਨਾਲ ਰਹੇ ਨੇ ਤੇ ਬਿਨਾਂ ਤਨਖਾਹਾਂ ਤੋਂ ਰਹੇ ਨੇ, ਤੂੰ ਇਹਨਾਂ ਵੱਲ ਵੀ ਝਾਤੀ ਮਾਰ, ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਸਤਿਗੁਰੂ ਕਹਿਣ ਲੱਗੇ ਜਿੰਨਾ ਚਿਰ ਇਹਨਾਂ ਦੀ ਮੌਤ ਦਾ ਹਿਸਾਬ ਨਹੀਂ ਨਾ ਹੁੰਦਾ ਤੇ ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਣ ਲੱਗਾ। ਅੱਗੋਂ ਸੰਨ ਬੋਲੇ ਦਸ਼ਮੇਸ਼ ਲਲਕਾਰ ਕੇ, ਓਏ ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਤੂੰ ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਬਿਨਾਂ ਤਨਖਾਹਾਂ ਜੋ ਰਹੇ ਮੇਰੇ ਨਾਲ ਨੇ, ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ। ਦਇਆ ਸਿੰਘਾ ਮੋਹ ਵਾਲੇ ਤਿਨਕੇ ਤਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਮੋੜ ਦੇ, ਤੂੰ ਇਸੇ ਦਾ ਦੁਸ਼ਾਲਾ ਇਹਦੇ ਮੁਖ ਉੱਤੇ ਮੋੜ ਦੇ। ਸਤਿਗੁਰੂ ਕਹਿਣ ਲੱਗੇ ਦਇਆ ਸਿੰਘਾ ਇੱਥੇ ਮੋਹ ਦੀਆਂ ਤੰਦਾਂ ਜਿਹੜੀਆਂ ਨਾ ਉਹਨਾਂ ਨੂੰ ਤੋੜ ਦੇ, ਤੇ ਜਿਹੜੇ ਕੌਮ ਦੇ ਸ਼ਹੀਦ ਹੁੰਦੇ ਨਾ ਉਹਨਾਂ ਨੂੰ ਕਫਨਾਂ ਦੀ ਲੋੜ ਨਹੀਂ ਹੁੰਦੀ, ਤੂੰ ਇਸੇ ਦਾ ਦੁਸ਼ਾਲਾ ਇਹਦੇ ਮੂੰਹ ਉੱਤੇ ਮੋੜ ਦੇ। ਦਇਆ ਸਿੰਘਾ ਮੋਹ ਦੀਆਂ ਕਿਉਂ ਦਈ ਜਾਂਦਾ ਥੰਮੀਆਂ, ਸਿੱਖੀ ਦੀਆਂ ਵਾਟਾਂ ਹਜੇ ਹੋਰ ਵੀ ਨੇ ਲੰਮੀਆਂ। ਸਤਿਗੁਰੂ ਕਹਿਣ ਲੱਗੇ ਹਜੇ ਤੇ ਸ਼ਹਾਦਤਾਂ ਹੋਰ ਵੀ ਹੋਣੀਆਂ ਨੇ। ਤੇ ਅੱਗੋਂ ਦਇਆ ਸਿੰਘ ਕੀ ਕਹਿੰਦਾ? ਭਾਈ ਦਇਆ ਸਿੰਘ ਬੋਲਦੇ ਨੇ, ਕੀ ਸੀ ਕਲਗੀਆਂ ਵਾਲਿਆ ਤੇਰਾ ਵਿਗੜ ਜਾਂਦਾ, ਚਾਰ ਹੰਝੂ ਜੇ ਚੰਨ ਤੇ ਕੇਰ ਜਾਂਦਾ। ਉਹ ਤੇਰੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਖਾ ਹੱਥ ਜੇ ਚੰਨ ਤੇ ਫੇਰ ਜਾਂਦਾ। ਦਇਆ ਸਿੰਘ ਕਹਿਣ ਲੱਗੇ ਸਤਿਗੁਰੂ ਤੁਹਾਡਾ ਕੀ ਵਿਗੜ ਜਾਂਦਾ ਜੇ ਚਾਰ ਹੰਝੂ ਆਪਣੇ ਪੁੱਤਰਾਂ ਦੀ ਲੋਥ ਤੇ ਕੇਰ ਜਾਂਦੇ, ਤੇ ਤੁਹਾਡੇ ਤਿਆਗ ਦੀ ਮਹਿੰਦੀ ਨਹੀਂ ਸੀ ਲਹਿਣ ਲੱਗੀ। ਅੱਗੋਂ ਗੁਰੂ ਜੀ ਜਵਾਬ ਦਿੰਦੇ ਨੇ, ਗੁਰੂ ਜੀ ਬੋਲੇ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ। ਸਤਿਗੁਰੂ ਕਹਿੰਦੇ ਮੈਂ ਜੰਗ ਵਿੱਚ ਜਾਣ ਲੱਗਾ ਸੀ ਨਾ, ਤੇ ਪੰਥ ਨੇ ਹੁਕਮ ਦਿੱਤਾ ਗੜ੍ਹੀ ਨੂੰ ਛੱਡਣ ਦਾ। ਕਹਿੰਦੇ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ।
ਲੋਕੀ ਕਹਿਣਗੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਕਹਿਣ ਲੱਗੇ, ਮੈਂ ਜੰਗ ਵਿੱਚ ਜੂਝਣਾ ਚਾਹੁੰਦਾ ਸੀ, ਪਰ ਪੰਥ ਦਾ ਹੁਕਮ ਵਜਾ ਕੇ ਆ ਗਿਆ ਤੇ ਹੁਣ ਮੈਨੂੰ ਲੋਕੀ ਕਹਿਣਗੇ, ਕੀ ਕਹਿਣਗੇ ਕਿ ਪੁੱਤ ਮਰਵਾ ਕੇ ਆ ਗਿਆ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾਂਗਾ ਮਾਣ ਮਿਲਦਾ, ਇਹਨਾਂ ਮਿਹਣਿਆਂ ਤੋਂ ਸਮਝਾਂਗਾ ਮਾਣ ਮਿਲਦਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ। ਉਹ ਮੈਨੂੰ ਰਤਾ ਪਰਵਾਹ ਨਹੀਂ ਭਾਵੇਂ ਜੱਗ ਸਾਰਾ ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਕਿ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਕਹਿਣ ਲੱਗੇ, ਦਇਆ ਸਿੰਘਾ, ਮੈਨੂੰ ਲੋਕਾਂ ਨੇ ਮਿਹਣੇ ਬਹੁਤ ਮਾਰਨੇ ਨੇ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਲੋਕ ਇਹ ਕਹਿਣ ਕਿ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਜੇ ਮੈਂ ਇਹਨਾਂ ਦੇ ਉੱਤੇ ਕਫਨ ਪਾਵਾਂਗਾ ਤੇ ਸਾਰੇ ਸਿੰਘਾਂ ਤੇ ਵੀ ਪਾਵਾਂਗਾ। ਦਇਆ ਸਿੰਘਾ ਮੋਹ ਵਾਲੇ ਤਿਨਕੇ ਤਰੋੜ ਦੇ, ਦਇਆ ਸਿੰਘਾ ਮੋਹ ਵਾਲੇ ਤਿਨਕੇ ਤਰੋੜ ਦੇ, ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਇਸੇ ਦਾ ਦੁਸ਼ਾਲਾ ਇਹਦੇ ਮੂੰਹ ਉੱਤੇ ਮੋੜ ਦੇ।